ਮੇਰਾ ਨਾਮ ਜੁਝਾਰ ਸਿੰਘ ਹੈ ਜੀ।
ਜੁਝਾਰ ਜੀ, ਕੀ ਵਾਕਿਆ ਕੀ ਹੋ ਰਿਹਾ?
ਮੈਂ ਜੀ ਕੀ ਨਾਮ ਹੈ ਅੰਦਰ ਬੈਠਾ ਸੀ ਜੀ, ਸਾਡੇ ਗੁਰਦੁਆਰਾ ਸਾਹਿਬ ਸਹਿਜ ਪਾਠ ਚੱਲ ਰਿਹਾ ਜੀ। ਸਹਿਜ ਪਾਠ ਚੱਲਦੇ ਮੈਨੂੰ ਨਾ ਘਰੋਂ ਫੋਨ ਆਇਆ ਜੀ, ਮੈਂ ਬਾਹਰ ਦੇਖਿਆ, ਮੈਨੂੰ ਮਹੱਲਾ ਨਿਵਾਸੀਆਂ ਨੇ ਕਿਹਾ, ਕਹਿੰਦੇ ਇਹ ਸਾਹਮਣੇ ਕੋਈ ਬੰਦਾ ਕੋਈ ਕੰਮ ਕੁਮ ਕਰਨ ਆਇਆ ਗੁਰਦੁਆਰਾ ਸਾਹਿਬ। ਮੈਂ ਕਿਹਾ ਨਾ ਜੀ, ਕੰਮ ਕੁਮ ਤਾਂ ਕਰਨ ਆਇਆ ਨਹੀਂ ਹੈਗਾ। ਮੈਂ ਉੱਪਰ ਗਿਆ ਨੂੰ ਮੈਂ ਦੇਖਿਆ ਦਰਵਾਜ਼ੇ ਤੋਂ, ਇਹ ਤਾਂ ਨਾ ਆਪੋਜ਼ਿਟ ਜਿਹੜੇ ਗੈਲਰੀ ਹੈ ਨਾ ਆਪਣੇ ਆਪੋਜ਼ਿਟ ਸੱਚਖੰਡ ਸਾਹਿਬ ਹੈ ਜੀ। ਸ਼ੀਸ਼ੇ ਤੋਂ ਮੈਂ ਦੇਖਿਆ ਉਹਨੂੰ ਕੀ ਨਾਮ ਹੈ, ਮੈਂ ਕਿਹਾ ਇਹ ਕਰਨ ਕੀ ਆਇਆ, ਦੇਖਿਆ ਇਹਨੇ ਬੂਟ ਪਾਏ ਪਏ ਜੀ। ਮੈਂ ਕੁੰਡੀ ਲਾਤੀ ਫਿਰ, ਠੀਕ ਹੈ ਜੀ। ਮੈਂ ਆਪਣੇ ਪ੍ਰਬੰਧਕ ਕਮੇਟੀ ਨੂੰ ਸਾਰਿਆਂ ਨੂੰ ਫੋਨ ਕਰਨ ਲੱਗਿਆ ਕਿ ਇਹ ਬੰਦਾ ਅਣਪਛਾਤਾ ਜਾਂ ਪਤਾ ਨਹੀਂ ਕੀ ਕਰਨ ਵਾਸਤੇ ਆਇਆ, ਪਤਾ ਨਹੀਂ ਹੈਗਾ, ਇਹਨੇ ਦਾਰੂ ਵੀ ਪੀਤੀ ਵੀ ਹੈ ਇਹਨੇ।
ਤੇ ਫਿਰ ਜੀ?
ਫੇਰ ਕੀ ਮਹਾਰਾਜ, ਫਿਰ ਇਹਨੂੰ ਕੀ ਨਾਮ ਹੈ ਸਾਡੇ ਕਮੇਟੀ ਮੈਂਬਰ ਆਏ, ਫਿਰ ਇਹਨੂੰ ਨੀਚੇ ਲੈ ਕੇ ਆਏ ਸਾਡੇ ਟੱਪ ਕੇ।
ਕੀ ਉਹਨੇ ਡਰਿੰਕ ਕਰ ਰੱਖੀ ਸੀ?
ਕਿਵੇਂ? ਹਾਂਜੀ, ਡਰਿੰਕ ਕੀਤੀ ਵੀ ਸੀ ਜੀ ਉਹਨੇ।
ਠੀਕ ਹੈ, ਤੇ ਹੁਣ ਕਿੱਥੇ ਆ ਬੰਦਾ ਉਹ?
ਕਿਹੜਾ ਜੀ? ਉਹ ਬੰਦੇ ਨੂੰ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਜੀ।
ਕਿੱਥੇ ਦਾ ਹੈ?
ਬੰਦਾ ਕਿੱਥੇ ਦਾ ਇਹ ਨਹੀਂ ਸਾਨੂੰ ਦੱਸਿਆ ਜੀ। ਇਹ ਕਦੀ ਕਹਿੰਦਾ ਨੇਪਾਲ ਦਾ, ਕਦੀ ਕਹਿੰਦਾ ਕਿੱਧਰ ਦਾ, ਸਾਨੂੰ ਪੱਕਾ ਨਹੀਂ।
ਇਹਨੂੰ ਪਹਿਲਾਂ ਵੀ ਇੱਥੇ ਦੇਖਿਆ ਗਿਆ ਸੀ ਕਦੀ?
ਪਹਿਲਾਂ ਇੱਕ ਬੰਦੇ ਨੇ ਇਹਨੂੰ ਦੇਖਿਆ ਸੀ। ਇਹ ਕਹਿੰਦਾ ਮੈਂ ਪਹਿਲੀ ਵਾਰ ਆਇਆ ਇੱਥੇ, ਪੰਜ ਛੇ ਦਿਨ ਪਹਿਲਾਂ ਇੱਥੇ ਕੋਈ ਲੰਗਰ ਸੀਗਾ, ਜਿਹਦੇ ਭੋਗ ਸੀ ਮੋਲ ਦਾ। ਉਹ ਬੰਦੇ ਕਹਿੰਦੇ ਅਸੀਂ ਇਹਨੂੰ ਇੱਥੇ ਦੇਖਿਆ ਸੀ। ਹੁਣ ਇਹ ਇਹ ਹੁਣ ਕੋਈ ਲਾ ਲਓ ਚਾਰ ਕੁ ਵਜੇ ਦੀ ਗੱਲ ਹੈ।
ਇਹ ਕਿੰਨੇ ਵਜੇ ਦੀ ਗੱਲ ਹੈ ਉੱਪਰ ਚੜਿਆ ਸੀ ਕੀ? ਤੇ ਕੋਈ ਤੁਹਾਨੂੰ ਕੀ ਲੱਗਦਾ ਬੇਅਦਬੀ ਕਰਨ ਗਿਆ ਜਾਂ ਚੋਰੀ ਦੇ?
ਇਹ ਬੇਇੱਜ਼ਤੀ ਕਰਨ ਦੇ ਮਾਮਲੇ 'ਚ ਵੀ ਜਾ ਸਕਦਾ, ਚੋਰੀ ਦੇ ਮਾਮਲੇ 'ਚ ਜਾ ਸਕਦਾ। ਦੇਖੋ, ਮੈਂ ਬੂਟ ਇਹਦੇ ਪਾਏ ਨੇ, ਦਾਰੂ ਇਹਦੇ ਪੀਤੀ ਹੋਈ ਹੈ, ਜੇਬ ਵਿੱਚ ਇਹਦੇ ਜਰਦਾ।
ਬੂਟ ਬੂਟ ਵੀ ਪਾਏ ਹੋਏ ਸੀ ਇਹਨੇ? ਕੁਝ ਦੱਸਿਆ ਗਿਆ ਹੈ ਕਿ ਕਿ- ਕਿੱਧਰੋਂ ਦੀ ਵੜਿਆ, ਕਿੱਧਰੋਂ ਦੀ ਅੰਦਰ ਗਿਆ?
ਉਹ ਉੱਪਰੋਂ ਕੋਠੇ ਦੇ ਨਾਲ ਦੇ ਕੋਠੇ ਤੇ ਚੜਿਆ, ਨਾਲ ਦੇ ਦੁਕਾਨਾਂ ਤੋਂ ਚੜ ਕੇ ਉੱਪਰ ਇੱਧਰ ਆ ਗਿਆ, ਟੱਪ ਕੇ ਮਲਕੀ ਦੀਵਾਰ। ਹੁਣ ਇਹ ਅੰਦਰੋਂ ਸਾਡਾ ਕੁੰਡਾ ਬੰਦ ਸੀਗਾ, ਜਿਹੜਾ ਮਹਾਰਾਜ ਦਾ ਸਰੂਪ ਹੈ।
ਕੋਈ ਪੁਲਿਸ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੁਸੀਂ?
ਪੁਲਿਸ ਨੂੰ ਇਤਲਾਹ ਕੀਤੀ ਆ, ਅਜੇ ਪੁਲਿਸ ਆਈ ਨਹੀਂ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ, ਜਿੱਦਾਂ ਦਿਨ ਪ੍ਰਤੀ ਦਿਨ ਬੇਅਦਬੀ ਦੇ ਕਾਂਡ ਆਉਂਦੇ ਜਾ ਰਹੇ ਆ ਸਰਕਾਰ ਵੱਲੋਂ?
ਤਾਂ ਇਹ ਕਹਿੰਦਾ ਵੀ ਆਪਣੀ ਕਾਨੂੰਨੀ ਕਾਰਵਾਈ ਕਰਕੇ ਇਸ ਤੋਂ ਪੁੱਛਗਿੱਛ ਕਰੇ ਵੀ ਕਿਉਂ ਆਇਆ ਸੀ, ਕਿਉਂਕਿ ਦਿਨ ਪ੍ਰਤੀ ਦਿਨ ਤੁਹਾਨੂੰ ਪਤਾ ਗੁਰਦੁਆਰਿਆਂ ਦੀ ਆ ਮਹਾਰਾਜ ਸਰੂਪ ਦੀ ਬੇਅਦਬੀ ਹੁੰਦੀ ਜਾ ਰਹੀ ਹੈ, ਤੇ ਵੀ ਉਹ ਆ ਕੇ ਇਸ ਨੂੰ ਸੰਭਾਲਣ, ਕੋਈ ਇਹਨੂੰ ਪੁੱਛਤਾਛ ਕਰਨ।
ਠੀਕ ਹੈ ਜੀ, ਠੀਕ
ਬਾਕੀ ਤਾਂ ਹੱਥੀਂ ਪੁੱਛਤਾਛ ਕਰੇ ਵੀ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਨ, ਤਾਂ ਜੋ ਮਾਹੌਲ ਨਾ ਖਰਾਬ ਹੋਵੇ।
ਠੀਕ।
ਜਿਹੜਾ ਪ੍ਰੀਤਨਗਰ ਗੁਰਦੁਆਰਾ ਪ੍ਰੀਤਨਗਰ ਗੁਰਦੁਆਰਾ ਸਾਹਿਬ ਜਿਹੜੀ ਸਰ ਇਹ ਹੋਈ ਆ, ਇਹ ਕੀ ਮਾਮਲਾ ਕੀ ਹੈ ਸਰ?
ਸਾਡੇ ਐਸਐਚਓ ਸਾਹਿਬ ਨੂੰ ਇੰਟੀਮੇਸ਼ਨ ਆਈ ਸੀ ਵੀ ਗੁਰਦੁਆਰਾ ਸਾਹਿਬ ਜੋ ਪ੍ਰੀਤਨਗਰ ਦੇ ਵਿੱਚ ਸਥਿਤ ਹਨ, ਕੋਈ ਵੀ ਜਿਹੜਾ ਅਗਿਆਤ ਵਿਅਕਤੀ ਹੈ ਇੱਥੇ ਜਿਹੜੀ ਹੈ ਗਲਤ ਕੰਡੀਸ਼ਨ ਦੇ ਵਿੱਚ ਅੰਦਰ ਐਂਟਰ ਹੋਇਆ ਤੇ ਪਬਲਿਕ ਨੇ ਉਹਨੂੰ ਜਿਹੜਾ ਸੀਗਾ ਉੱਥੇ ਅਹ, ਰੋਕਿਆ ਤੇ ਉਹ ਲੱਗ ਰਿਹਾ ਸੀਗਾ ਵੀ ਜਿਵੇਂ ਕਿਸ ਤਰ੍ਹਾਂ ਦੀ ਕੋਈ ਨਸ਼ੀਲੀ ਵਸਤੂ ਦਾ ਉਹਨੇ ਸੇਵਨ ਕੀਤਾ ਹੋਇਆ। ਉਹਨੂੰ ਜਿਹੜਾ ਸੀਗਾ ਹੁਣ ਪੁਲਿਸ ਦੇ ਹਵਾਲੇ ਕੀਤਾ ਗਿਆ, ਉਹਦਾ ਮੈਡੀਕਲ ਵਗੈਰਾ ਕਰਾ ਰਹੇ ਆ ਤੇ ਫਰਦਰ ਅਸੀਂ ਅਹ, ਮੌਕਾ ਵੇਖਣ ਵਾਸਤੇ ਜਾ ਰਹੇ ਹਾਂ। ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰਾਂਗੇ ਵੀ ਕੋਈ ਕਿਸ ਤਰ੍ਹਾਂ ਦੀ ਇਹਨੇ ਕੋਈ ਬੇਅਦਬੀ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਇਨਸੀਡੈਂਟ ਜਿਹੜਾ ਇਹਨੇ ਕੋਈ ਕੀਤਾ ਹੋਊਗਾ, ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਅਸੀਂ ਕਰਾਂਗੇ।
ਸਰ, ਕਿੱਥੇ ਰਹਿਣ ਵਾਲਾ, ਕੋਈ ਪਤਾ ਪਤਾ?
ਉਹ ਹਲੇ ਉਹਦੀ ਇੰਟਰੋਗੇਸ਼ਨ ਚੱਲ ਰਹੀ ਹੈ, ਪੁੱਛਗਿੱਛ ਦੇ ਵਿੱਚ ਜਿਸ ਤਰੀਕੇ ਦੀ ਵੀ ਉਹਦੀ ਗੱਲਬਾਤ ਸਾਹਮਣੇ ਆਏਗੀ, ਉਹ ਅਸੀਂ ਪ੍ਰੋਪਰ ਉਹਦਾ ਕਰਾਂਗੇ।
ਠੀਕ ਹੈ।